ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਮੁੱਖ ਦੋਸ਼ੀ ਸੰਜੇ ਰਾਏ ਨੇ ਆਪਣਾ ਜੁਰਮ ਕਬੂਲ ਲਿਆ। 18 ਦਿਨਾਂ ਦੇ ਬਾਅਦ ਉਸ ਦੇ ਵੱਲੋਂ ਆਪਣਾ ਜੁਰਮ ਜਿਹੜਾ ਕਬੂਲਿਆ ਗਿਆ। ਦੱਸਦੇ ਕਿ ਪੋਲੀਗ੍ਰਾਫ ਜਿਹੜਾ ਟੈਸਟ ਕਰਵਾਇਆ ਗਿਆ ਸੀਬੀਆਈ ਦੇ ਵੱਲੋਂ, ਜਿਸ ਦੇ ਵਿੱਚ ਸੰਜੇ ਰਾਏ ਨੇ ਕਬੂਲਿਆ ਕਿ ਉਸ ਦੇ ਵੱਲੋਂ ਇਹ ਹੈਵਾਨੀਅਤ ਕੀਤੀ ਗਈ ਹੈ। ਕੋਲਕਾਤਾ ਰੇਪ ਮਾਮਲਾ ਜਿਹੜਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸਦੇ ਕਿ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਕੋਲਕਾਤਾ ਦੇ ਵਿੱਚ ਵਾਪਰੀ, ਜਿੱਥੇ ਇੱਕ ਜਿਹੜੀ ਮਹਿਲਾ ਡਾਕਟਰ ਸਿਖਲਾਈ ਕਰ ਰਹੀ ਸੀ, ਉਸ ਦੇ ਨਾਲ ਜਬਰ ਜਨਾਹ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਉਸ ਮਹਿਲਾ ਡਾਕਟਰ ਦੇ ਹੱਕ ਦੇ ਵਿੱਚ ਜਿਹੜੇ ਸਾਰਾ ਦੇਸ਼ ਖੜਾ ਹੋਇਆ ਨਜ਼ਰ ਆਇਆ। ਤੇ ਉੱਥੇ ਹੀ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਿ ਮੁੱਖ ਦੋਸ਼ੀ ਸੰਜੇ ਰਾਏ ਨੇ ਆਪਣਾ ਜੁਰਮ ਕਬੂਲ ਲਿਆ। 18 ਦਿਨਾਂ ਦੇ ਬਾਅਦ ਉਸ ਦੇ ਵੱਲੋਂ ਕਿਹਾ ਗਿਆ ਕਿ ਹਾਂ, ਉਸ ਦੇ ਵੱਲੋਂ ਹੀ ਇਹ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ ਹੈ। ਪੋਲੀਗ੍ਰਾਫਿਕ ਟੈਸਟ ਹੋਇਆ, ਸੀਬੀਆਈ ਦੇ ਵੱਲੋਂ ਕਰਵਾਇਆ ਗਿਆ ਮੁੱਖ ਦੋਸ਼ੀ ਦਾ, ਜਿਸ ਦੇ ਵਿੱਚ ਉਸ ਦਾ ਕਬੂਲਨਾਮਾ ਸਾਹਮਣੇ ਆਇਆ ਹੈ। ਕੋਲਕਾਤਾ ਰੇਪ ਕਤਲ ਮਾਮਲੇ ਦੇ ਮੁੱਖ ਦੋਸ਼ੀ ਸੰਜੇ ਰਾਏ ਨੇ ਪੋਲੀਗ੍ਰਾਫ ਟੈਸਟ ਦੇ ਵਿੱਚ ਆਪਣਾ ਜੁਰਮ ਕਬੂਲ ਕਰ ਲਿਆ। ਸੰਜੇ ਨੇ ਕਿਹਾ ਕਿ ਉਹਨਾਂ ਨੇ ਸਿੱਖਿਆਰਥੀ ਡਾਕਟਰ ਦਾ ਬਲਾਤਕਾਰ ਕਰਨ ਤੋਂ ਬਾਅਦ ਕਤਲ ਕਰ ਦਿੱਤਾ। ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਉਹ ਰੈੱਡ ਲਾਈਟ ਏਰੀਆ ਦੇ ਵਿੱਚ ਗਿਆ ਸੀ। ਰਸਤੇ ਦੇ ਵਿੱਚ ਉਸਨੇ ਇੱਕ ਲੜਕੀ ਦੇ ਨਾਲ ਛੇੜਛਾੜ ਵੀ ਕੀਤੀ ਤੇ ਉਸਨੇ ਉਸ ਦਿਨ ਸ਼ਰਾਬ ਪੀਤੀ ਹੋਈ ਸੀ। ਤਾਂ ਇੰਡੀਆ ਟੂਡੇ ਦੀ ਰਿਪੋਰਟ ਮੁਤਾਬਿਕ ਸੰਜੇ ਨੇ ਕਿਹਾ ਕਿ ਸਾਰੀਆਂ ਗੱਲਾਂ ਇੱਕ ਦਿਨ ਪਹਿਲਾਂ 25 ਅਗਸਤ ਨੂੰ ਪੋਲੀਗ੍ਰਾਫੀ ਟੈਸਟ ਦੇ ਵਿੱਚ ਕਹੀਆਂ ਗਈਆਂ ਨੇ। ਪੁਲਿਸ ਹਿਰਾਸਤ ਦੇ ਵਿੱਚ ਵੀ ਸੰਜੇ ਨੇ ਬਲਾਤਕਾਰ ਅਤੇ ਕਤਲ ਦੀ ਗੱਲ ਕਬੂਲੀ ਸੀ, ਪਰ ਸੰਜੇ ਦਾ ਇਹ ਕਬੂਲਨਾਮਾ ਕਤਲ ਅਤੇ ਬਲਾਤਕਾਰ ਦੇ 18 ਦਿਨਾਂ ਦੇ ਬਾਅਦ ਆਇਆ। 8 ਅਤੇ 9 ਅਗਸਤ ਦੀ ਰਾਤ ਨੂੰ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਇੱਕ ਸਿੱਖਿਆਰਥੀ ਡਾਕਟਰ ਦੇ ਨਾਲ ਬਲਾਤਕਾਰ ਕਰਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ 9 ਅਗਸਤ ਦੀ ਸਵੇਰ ਨੂੰ ਮੈਡੀਕਲ ਕਾਲਜ ਦੇ ਸੈਮੀਨਾਰ ਹਾਲ ਦੇ ਵਿੱਚ ਉਸੀ ਮਹਿਲਾ ਡਾਕਟਰ ਦੀ ਜਿਹੜੀ ਲਾਸ਼ ਬਰਾਮਦ ਹੁੰਦੀ ਹੈ, ਜਿਸ ਤੋਂ ਬਾਅਦ ਦੇਸ਼ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਜਿਹੜਾ ਰੋਸ ਦੇਖਣ ਨੂੰ ਮਿਲਿਆ। ਕਈ ਦਿਨਾਂ ਦੇ ਤੱਕ ਜਿਹੜੇ ਸਾਰੇ ਓਪੀਡੀ ਸੇਵਾਵਾਂ ਬੰਦ ਕੀਤੀਆਂ ਗਈਆਂ, ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਅਤੇ ਜਦੋਂ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਸਾਰੇ ਡਾਕਟਰ ਨੇ ਉਹਨਾਂ ਨੂੰ ਆਪਣੀਆਂ ਸੇਵਾਵਾਂ ਦੁਬਾਰਾ ਤੋਂ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਨੇ, ਤਾਂ ਉਸ ਤੋਂ ਬਾਅਦ ਜਿਹੜੇ ਡਾਕਟਰ ਸੀ ਉਹ ਹੜਤਾਲ ਤੋਂ ਉੱਠਦੇ ਨੇ, ਆਪਣੀਆਂ ਸੇਵਾਵਾਂ ਨਿਭਾਉਣੀਆਂ ਸ਼ੁਰੂ ਕਰ ਦਿੰਦੇ ਨੇ। ਤਾਂ ਬੀਤੇ ਕੱਲ ਜਿਹੜਾ ਪੋਲੀਗ੍ਰਾਫ ਟੈਸਟ ਹੁੰਦਾ ਹੈ ਦੋਸ਼ੀ ਦਾ, ਜਿਸ ਦੇ ਵਿੱਚ ਉਸਨੇ ਕਬੂਲਿਆ ਕਿ ਉਸਦੇ ਵੱਲੋਂ ਹੀ ਇਹ ਘਿਨਾਉਣੀ ਹਰਕਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਸੀਬੀਆਈ ਅਤੇ ਕੇਂਦਰੀ ਫੋਰੈਂਸਿਕ ਟੀਮ ਦੇ ਮੈਂਬਰਾਂ ਨੇ 25 ਅਗਸਤ ਨੂੰ 3 ਘੰਟੇ ਤੱਕ ਸੰਜੇ ਦਾ ਪੋਲੀਗ੍ਰਾਫ ਟੈਸਟ ਕਰਵਾਇਆ। ਸੰਜੇ ਨੇ ਕਬੂਲ ਕੀਤਾ ਹੈ ਕਿ ਉਸਨੇ ਹੀ ਸਿੱਖਿਆਰਥੀ ਡਾਕਟਰ ਦੇ ਨਾਲ ਬਲਾਤਕਾਰ ਕੀਤਾ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ। ਸੰਜੇ ਨੇ ਪੋਲੀਗ੍ਰਾਫ ਟੈਸਟ ਦੌਰਾਨ ਸੀਬੀਆਈ ਨੂੰ ਦੱਸਿਆ ਕਿ ਉਸਨੇ 8 ਅਗਸਤ ਨੂੰ ਇੱਕ ਦੋਸਤ ਦੇ ਨਾਲ ਸ਼ਰਾਬ ਪੀਤੀ, ਜਿਸ ਤੋਂ ਬਾਅਦ ਉਹ ਰੈੱਡ ਲਾਈਟ ਏਰੀਆ ਦੇ ਵਿੱਚ ਗਿਆ। ਰਸਤੇ ਦੇ ਵਿੱਚ ਉਸਨੇ ਇੱਕ ਲੜਕੀ ਦੇ ਨਾਲ ਛੇੜਛਾੜ ਵੀ ਕੀਤੀ।
ਅਤੇ ਇਸ ਦੇ ਨਾਲ ਹੀ ਉਸਨੇ ਕਿਹਾ ਹੈ ਕਿ 4 ਵਜੇ ਜਿਹੜਾ ਉਹ ਹਸਪਤਾਲ ਦੇ ਸੈਮੀਨਾਰ ਦੇ ਵਿੱਚ ਜਿਹੜਾ ਹਾਲ ਦੇ ਵਿੱਚ ਪਹੁੰਚਦਾ ਹੈ, ਜਿੱਥੇ ਟ੍ਰੇਨੀ ਡਾਕਟਰ ਦੇ ਨਾਲ ਉਸਦੇ ਵੱਲੋਂ ਪਹਿਲਾਂ ਰੇਪ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਉਸਨੂੰ ਉਸਦਾ ਕਤਲ ਕਰ ਦਿੱਤਾ ਗਿਆ। ਤਾਂ ਸੰਜੇ ਰਾਏ ਨੇ ਜਿਹੜਾ ਆਪਣਾ ਜੁਰਮ ਕਬੂਲਿਆ, 18 ਦਿਨਾਂ ਦੇ ਬਾਅਦ ਉਸਦੇ ਵੱਲੋਂ ਇਹ ਜਿਹੜਾ ਬਿਆਨ ਦਿੱਤਾ ਗਿਆ, ਪੋਲੀਗ੍ਰਾਫ ਟੈਸਟ ਦੇ ਰਾਹੀਂ ਉਸਦੇ ਵੱਲੋਂ ਆਪਣਾ ਜੁਰਮ ਕਬੂਲਿਆ ਗਿਆ ਹੈ। ਤਾਂ ਬੇਹੱਦ ਸ਼ਰਮਸਾਰ ਘਟਨਾ ਕੋਲਕਾਤਾ ਦੇ ਅੰਦਰੋਂ ਸਾਹਮਣੇ ਆਈ ਸੀ, ਜਿੱਥੇ ਸਿੱਖਿਆਰਥੀ ਡਾਕਟਰ ਦੇ ਨਾਲ ਕਾਫੀ ਜਿਹੜਾ ਮਾੜਾ ਵਤੀਰਾ ਕੀਤਾ ਗਿਆ। ਪਹਿਲਾਂ ਉਸਦਾ ਰੇਪ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸਦਾ ਕਤਲ ਕਰ ਦਿੱਤਾ ਗਿਆ। ਤਾਂ ਉੱਥੇ ਹੀ ਹੁਣ ਜਿਹੜਾ ਮੁੱਖ ਦੋਸ਼ੀ ਸੀ, ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਦੇ ਵੱਲੋਂ ਹੀ ਹੁਣ ਆਪਣਾ ਜੁਰਮ ਜਿਹੜਾ ਕਬੂਲ ਲਿਆ ਗਿਆ। ਕੋਲਕਾਤਾ ਰੇਪ ਅਤੇ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਮੁੱਖ ਦੋਸ਼ੀ ਸੰਜੇ ਰਾਏ ਨੇ ਆਪਣਾ ਜੁਰਮ ਕਬੂਲ ਲਿਆ। 18 ਦਿਨਾਂ ਦੇ ਬਾਅਦ ਉਸ ਦੇ ਵੱਲੋਂ ਆਪਣਾ ਜੁਰਮ ਜਿਹੜਾ ਕਬੂਲਿਆ ਗਿਆ। ਦੱਸਦੇ ਕਿ ਪੋਲੀਗ੍ਰਾਫ ਜਿਹੜਾ ਟੈਸਟ ਕਰਵਾਇਆ ਗਿਆ ਸੀਬੀਆਈ ਦੇ ਵੱਲੋਂ, ਜਿਸ ਦੇ ਵਿੱਚ ਸੰਜੇ ਰਾਏ ਨੇ ਕਬੂਲਿਆ ਕਿ ਉਸ ਦੇ ਵੱਲੋਂ ਇਹ ਹੈਵਾਨੀਅਤ ਕੀਤੀ ਗਈ ਹੈ। ਕੋਲਕਾਤਾ ਰੇਪ ਮਾਮਲਾ ਜਿਹੜਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸਦੇ ਕਿ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਕੋਲਕਾਤਾ ਦੇ ਵਿੱਚ ਵਾਪਰੀ, ਜਿੱਥੇ ਇੱਕ ਜਿਹੜੀ ਮਹਿਲਾ ਡਾਕਟਰ ਸਿਖਲਾਈ ਕਰ ਰਹੀ ਸੀ, ਉਸ ਦੇ ਨਾਲ ਜਬਰ ਜਨਾਹ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਉਸ ਮਹਿਲਾ ਡਾਕਟਰ ਦੇ ਹੱਕ ਦੇ ਵਿੱਚ ਜਿਹੜੇ ਸਾਰਾ ਦੇਸ਼ ਖੜਾ ਹੋਇਆ ਨਜ਼ਰ ਆਇਆ। ਤੇ ਉੱਥੇ ਹੀ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਿ ਮੁੱਖ ਦੋਸ਼ੀ ਸੰਜੇ ਰਾਏ ਨੇ ਆਪਣਾ ਜੁਰਮ ਕਬੂਲ ਲਿਆ। 18 ਦਿਨਾਂ ਦੇ ਬਾਅਦ ਉਸ ਦੇ ਵੱਲੋਂ ਕਿਹਾ ਗਿਆ ਕਿ ਹਾਂ, ਉਸ ਦੇ ਵੱਲੋਂ ਹੀ ਇਹ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ ਹੈ। ਪੋਲੀਗ੍ਰਾਫਿਕ ਟੈਸਟ ਹੋਇਆ, ਸੀਬੀਆਈ ਦੇ ਵੱਲੋਂ ਕਰਵਾਇਆ ਗਿਆ ਮੁੱਖ ਦੋਸ਼ੀ ਦਾ, ਜਿਸ ਦੇ ਵਿੱਚ ਉਸ ਦਾ ਕਬੂਲਨਾਮਾ ਸਾਹਮਣੇ ਆਇਆ ਹੈ। ਕੋਲਕਾਤਾ ਰੇਪ ਕਤਲ ਮਾਮਲੇ ਦੇ ਮੁੱਖ ਦੋਸ਼ੀ ਸੰਜੇ ਰਾਏ ਨੇ ਪੋਲੀਗ੍ਰਾਫ ਟੈਸਟ ਦੇ ਵਿੱਚ ਆਪਣਾ ਜੁਰਮ ਕਬੂਲ ਕਰ ਲਿਆ। ਸੰਜੇ ਨੇ ਕਿਹਾ ਕਿ ਉਹਨਾਂ ਨੇ ਸਿੱਖਿਆਰਥੀ ਡਾਕਟਰ ਦਾ ਬਲਾਤਕਾਰ ਕਰਨ ਤੋਂ ਬਾਅਦ ਕਤਲ ਕਰ ਦਿੱਤਾ। ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਉਹ ਰੈੱਡ ਲਾਈਟ ਏਰੀਆ ਦੇ ਵਿੱਚ ਗਿਆ ਸੀ। ਰਸਤੇ ਦੇ ਵਿੱਚ ਉਸਨੇ ਇੱਕ ਲੜਕੀ ਦੇ ਨਾਲ ਛੇੜਛਾੜ ਵੀ ਕੀਤੀ ਤੇ ਉਸਨੇ ਉਸ ਦਿਨ ਸ਼ਰਾਬ ਪੀਤੀ ਹੋਈ ਸੀ। ਤਾਂ ਇੰਡੀਆ ਟੂਡੇ ਦੀ ਰਿਪੋਰਟ ਮੁਤਾਬਿਕ ਸੰਜੇ ਨੇ ਕਿਹਾ ਕਿ ਸਾਰੀਆਂ ਗੱਲਾਂ ਇੱਕ ਦਿਨ ਪਹਿਲਾਂ 25 ਅਗਸਤ ਨੂੰ ਪੋਲੀਗ੍ਰਾਫੀ ਟੈਸਟ ਦੇ ਵਿੱਚ ਕਹੀਆਂ ਗਈਆਂ ਨੇ। ਪੁਲਿਸ ਹਿਰਾਸਤ ਦੇ ਵਿੱਚ ਵੀ ਸੰਜੇ ਨੇ ਬਲਾਤਕਾਰ ਅਤੇ ਕਤਲ ਦੀ ਗੱਲ ਕਬੂਲੀ ਸੀ, ਪਰ ਸੰਜੇ ਦਾ ਇਹ ਕਬੂਲਨਾਮਾ ਕਤਲ ਅਤੇ ਬਲਾਤਕਾਰ ਦੇ 18 ਦਿਨਾਂ ਦੇ ਬਾਅਦ ਆਇਆ। 8 ਅਤੇ 9 ਅਗਸਤ ਦੀ ਰਾਤ ਨੂੰ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਇੱਕ ਸਿੱਖਿਆਰਥੀ ਡਾਕਟਰ ਦੇ ਨਾਲ ਬਲਾਤਕਾਰ ਕਰਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ 9 ਅਗਸਤ ਦੀ ਸਵੇਰ ਨੂੰ ਮੈਡੀਕਲ ਕਾਲਜ ਦੇ ਸੈਮੀਨਾਰ ਹਾਲ ਦੇ ਵਿੱਚ ਉਸੀ ਮਹਿਲਾ ਡਾਕਟਰ ਦੀ ਜਿਹੜੀ ਲਾਸ਼ ਬਰਾਮਦ ਹੁੰਦੀ ਹੈ, ਜਿਸ ਤੋਂ ਬਾਅਦ ਦੇਸ਼ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਜਿਹੜਾ ਰੋਸ ਦੇਖਣ ਨੂੰ ਮਿਲਿਆ। ਕਈ ਦਿਨਾਂ ਦੇ ਤੱਕ ਜਿਹੜੇ ਸਾਰੇ ਓਪੀਡੀ ਸੇਵਾਵਾਂ ਬੰਦ ਕੀਤੀਆਂ ਗਈਆਂ, ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਅਤੇ ਜਦੋਂ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਸਾਰੇ ਡਾਕਟਰ ਨੇ ਉਹਨਾਂ ਨੂੰ ਆਪਣੀਆਂ ਸੇਵਾਵਾਂ ਦੁਬਾਰਾ ਤੋਂ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਨੇ, ਤਾਂ ਉਸ ਤੋਂ ਬਾਅਦ ਜਿਹੜੇ ਡਾਕਟਰ ਸੀ ਉਹ ਹੜਤਾਲ ਤੋਂ ਉੱਠਦੇ ਨੇ, ਆਪਣੀਆਂ ਸੇਵਾਵਾਂ ਨਿਭਾਉਣੀਆਂ ਸ਼ੁਰੂ ਕਰ ਦਿੰਦੇ ਨੇ। ਤਾਂ ਬੀਤੇ ਕੱਲ੍ਹ ਜਿਹੜਾ ਪੋਲੀਗ੍ਰਾਫ ਟੈਸਟ ਹੁੰਦਾ ਹੈ ਦੋਸ਼ੀ ਦਾ, ਜਿਸ ਦੇ ਵਿੱਚ ਉਸਨੇ ਕਬੂਲਿਆ ਕਿ ਉਸਦੇ ਵੱਲੋਂ ਹੀ ਇਹ ਘਿਨੌਣੀ ਹਰਕਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਸੀਬੀਆਈ ਅਤੇ ਕੇਂਦਰੀ ਫੋਰੈਂਸਿਕ ਟੀਮ ਦੇ ਮੈਂਬਰਾਂ ਨੇ 25 ਅਗਸਤ ਨੂੰ 3 ਘੰਟੇ ਤੱਕ ਸੰਜੇ ਦਾ ਪੋਲੀਗ੍ਰਾਫ ਟੈਸਟ ਕਰਵਾਇਆ। ਸੰਜੇ ਨੇ ਕਬੂਲ ਕੀਤਾ ਹੈ ਕਿ ਉਸਨੇ ਹੀ ਸਿੱਖਿਆਰਥੀ ਡਾਕਟਰ ਦੇ ਨਾਲ ਬਲਾਤਕਾਰ ਕੀਤਾ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ। ਸੰਜੇ ਨੇ ਪੋਲੀਗ੍ਰਾਫ ਟੈਸਟ ਦੌਰਾਨ ਸੀਬੀਆਈ ਨੂੰ ਦੱਸਿਆ ਕਿ ਉਸਨੇ 8 ਅਗਸਤ ਨੂੰ ਇੱਕ ਦੋਸਤ ਦੇ ਨਾਲ ਸ਼ਰਾਬ ਪੀਤੀ, ਜਿਸ ਤੋਂ ਬਾਅਦ ਉਹ ਰੈੱਡ ਲਾਈਟ ਏਰੀਆ ਦੇ ਵਿੱਚ ਗਿਆ। ਰਸਤੇ ਦੇ ਵਿੱਚ ਉਸਨੇ ਇੱਕ ਲੜਕੀ ਦੇ ਨਾਲ ਛੇੜਛਾੜ ਵੀ ਕੀਤੀ ਅਤੇ ਇਸ ਦੇ ਨਾਲ ਹੀ ਉਸਨੇ ਕਿਹਾ ਹੈ ਕਿ 4 ਵਜੇ ਜਿਹੜਾ ਉਹ ਹਸਪਤਾਲ ਦੇ ਸੈਮੀਨਾਰ ਦੇ ਵਿੱਚ ਜਿਹੜਾ ਹਾਲ ਦੇ ਵਿੱਚ ਪਹੁੰਚਦਾ ਹੈ, ਜਿੱਥੇ ਟ੍ਰੇਨੀ ਡਾਕਟਰ ਦੇ ਨਾਲ ਉਸਦੇ ਵੱਲੋਂ ਪਹਿਲਾਂ ਰੇਪ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਉਸਨੂੰ ਉਸਦਾ ਕਤਲ ਕਰ ਦਿੱਤਾ ਗਿਆ। ਤਾਂ ਸੰਜੇ ਰਾਏ ਨੇ ਜਿਹੜਾ ਆਪਣਾ ਜੁਰਮ ਕਬੂਲਿਆ, 18 ਦਿਨਾਂ ਦੇ ਬਾਅਦ ਉਸਦੇ ਵੱਲੋਂ ਇਹ ਜਿਹੜਾ ਬਿਆਨ ਦਿੱਤਾ ਗਿਆ, ਪੋਲੀਗ੍ਰਾਫ ਟੈਸਟ ਦੇ ਰਾਹੀਂ ਉਸਦੇ ਵੱਲੋਂ ਆਪਣਾ ਜੁਰਮ ਕਬੂਲਿਆ ਗਿਆ ਹੈ। ਤਾਂ ਬੇਹੱਦ ਸ਼ਰਮਸਾਰ ਘਟਨਾ ਕੋਲਕਾਤਾ ਦੇ ਅੰਦਰੋਂ ਸਾਹਮਣੇ ਆਈ ਸੀ, ਜਿੱਥੇ ਸਿੱਖਿਆਰਥੀ ਡਾਕਟਰ ਦੇ ਨਾਲ ਕਾਫੀ ਜਿਹੜਾ ਮਾੜਾ ਵਤੀਰਾ ਕੀਤਾ ਗਿਆ। ਪਹਿਲਾਂ ਉਸਦਾ ਰੇਪ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸਦਾ ਕਤਲ ਕਰ ਦਿੱਤਾ ਗਿਆ। ਤਾਂ ਉੱਥੇ ਹੀ ਹੁਣ ਜਿਹੜਾ ਮੁੱਖ ਦੋਸ਼ੀ ਸੀ, ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਦੇ ਵੱਲੋਂ ਹੀ ਹੁਣ ਆਪਣਾ ਜੁਰਮ ਜਿਹੜਾ ਕਬੂਲ ਲਿਆ ਗਿਆ। ਕੋਲਕਾਤਾ ਰੇਪ ਅਤੇ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਮੁੱਖ ਦੋਸ਼ੀ ਸੰਜੇ ਰਾਏ ਨੇ ਆਪਣਾ ਜੁਰਮ ਕਬੂਲ ਲਿਆ। 18 ਦਿਨਾਂ ਦੇ ਬਾਅਦ ਉਸ ਦੇ ਵੱਲੋਂ ਆਪਣਾ ਜੁਰਮ ਜਿਹੜਾ ਕਬੂਲਿਆ ਗਿਆ। ਦੱਸਦੇ ਕਿ ਪੋਲੀਗ੍ਰਾਫ ਜਿਹੜਾ ਟੈਸਟ ਕਰਵਾਇਆ ਗਿਆ ਸੀਬੀਆਈ ਦੇ ਵੱਲੋਂ, ਜਿਸ ਦੇ ਵਿੱਚ ਸੰਜੇ ਰਾਏ ਨੇ ਕਬੂਲਿਆ ਕਿ ਉਸ ਦੇ ਵੱਲੋਂ ਇਹ ਹੈਵਾਨੀਅਤ ਕੀਤੀ ਗਈ ਹੈ। ਕੋਲਕਾਤਾ ਰੇਪ ਮਾਮਲਾ ਜਿਹੜਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸਦੇ ਕਿ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਕੋਲਕਾਤਾ ਦੇ ਵਿੱਚ ਵਾਪਰੀ, ਜਿੱਥੇ ਇੱਕ ਜਿਹੜੀ ਮਹਿਲਾ ਡਾਕਟਰ ਸਿਖਲਾਈ ਕਰ ਰਹੀ ਸੀ ਉਸ ਦੇ ਨਾਲ ਜਬਰ ਜਨਾਹ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਉਸ ਮਹਿਲਾ ਡਾਕਟਰ ਦੇ ਹੱਕ ਦੇ ਵਿੱਚ ਜਿਹੜੇ ਸਾਰਾ ਦੇਸ਼ ਖੜਾ ਹੋਇਆ ਨਜ਼ਰ ਆਇਆ। ਤੇ ਉੱਥੇ ਹੀ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਿ ਮੁੱਖ ਦੋਸ਼ੀ ਸੰਜੇ ਰਾਏ ਨੇ ਆਪਣਾ ਜੁਰਮ ਕਬੂਲ ਲਿਆ। 18 ਦਿਨਾਂ ਦੇ ਬਾਅਦ ਉਸਦੇ ਵੱਲੋਂ ਕਿਹਾ ਗਿਆ ਕਿ ਹਾਂ, ਉਸਦੇ ਵੱਲੋਂ ਹੀ ਇਹ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ ਹੈ। ਪੋਲੀਗ੍ਰਾਫਿਕ ਟੈਸਟ ਹੋਇਆ, ਸੀਬੀਆਈ ਦੇ ਵੱਲੋਂ ਕਰਵਾਇਆ ਗਿਆ ਮੁੱਖ ਦੋਸ਼ੀ ਦਾ, ਜਿਸ ਦੇ ਵਿੱਚ ਉਸ ਦਾ ਕਬੂਲਨਾਮਾ ਸਾਹਮਣੇ ਆਇਆ ਹੈ। ਕੋਲਕਾਤਾ ਰੇਪ ਕਤਲ ਮਾਮਲੇ ਦੇ ਮੁੱਖ ਦੋਸ਼ੀ ਸੰਜੇ ਰਾਏ ਨੇ ਪੋਲੀਗ੍ਰਾਫ ਟੈਸਟ ਦੇ ਵਿੱਚ ਆਪਣਾ ਜੁਰਮ ਕਬੂਲ ਕਰ ਲਿਆ। ਸੰਜੇ ਨੇ ਕਿਹਾ ਕਿ ਉਹਨਾਂ ਨੇ ਸਿੱਖਿਆਰਥੀ ਡਾਕਟਰ ਦਾ ਬਲਾਤਕਾਰ ਕਰਨ ਤੋਂ ਬਾਅਦ ਕਤਲ ਕਰ ਦਿੱਤਾ। ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਉਹ ਰੈੱਡ ਲਾਈਟ ਏਰੀਆ ਦੇ ਵਿੱਚ ਗਿਆ ਸੀ। ਰਸਤੇ ਦੇ ਵਿੱਚ ਉਸਨੇ ਇੱਕ ਲੜਕੀ ਦੇ ਨਾਲ ਛੇੜਛਾੜ ਵੀ ਕੀਤੀ ਤੇ ਉਸਨੇ ਉਸ ਦਿਨ ਸ਼ਰਾਬ ਪੀਤੀ ਹੋਈ ਸੀ। ਤਾਂ ਇੰਡੀਆ ਟੂਡੇ ਦੀ ਰਿਪੋਰਟ ਮੁਤਾਬਿਕ ਸੰਜੇ ਨੇ ਕਿਹਾ ਕਿ ਸਾਰੀਆਂ ਗੱਲਾਂ ਇੱਕ ਦਿਨ ਪਹਿਲਾਂ 25 ਅਗਸਤ ਨੂੰ ਪੋਲੀਗ੍ਰਾਫੀ ਟੈਸਟ ਦੇ ਵਿੱਚ ਕਹੀਆਂ ਗਈਆਂ ਨੇ। ਪੁਲਿਸ ਹਿਰਾਸਤ ਦੇ ਵਿੱਚ ਵੀ ਸੰਜੇ ਨੇ ਬਲਾਤਕਾਰ ਅਤੇ ਕਤਲ ਦੀ ਗੱਲ ਕਬੂਲੀ ਸੀ, ਪਰ ਸੰਜੇ ਦਾ ਇਹ ਕਬੂਲਨਾਮਾ ਕਤਲ ਅਤੇ ਬਲਾਤਕਾਰ ਦੇ 18 ਦਿਨਾਂ ਦੇ ਬਾਅਦ ਆਇਆ। 8 ਅਤੇ 9 ਅਗਸਤ ਦੀ ਰਾਤ ਨੂੰ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਇੱਕ ਸਿੱਖਿਆਰਥੀ ਡਾਕਟਰ ਦੇ ਨਾਲ ਬਲਾਤਕਾਰ ਕਰਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ 9 ਅਗਸਤ ਦੀ ਸਵੇਰ ਨੂੰ ਮੈਡੀਕਲ ਕਾਲਜ ਦੇ ਸੈਮੀਨਾਰ ਹਾਲ ਦੇ ਵਿੱਚ ਉਸੀ ਮਹਿਲਾ ਡਾਕਟਰ ਦੀ ਜਿਹੜੀ ਲਾਸ਼ ਬਰਾਮਦ ਹੁੰਦੀ ਹੈ, ਜਿਸ ਤੋਂ ਬਾਅਦ ਦੇਸ਼ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਜਿਹੜਾ ਰੋਸ ਦੇਖਣ ਨੂੰ ਮਿਲਿਆ। ਕਈ ਦਿਨਾਂ ਦੇ ਤੱਕ ਜਿਹੜੇ ਸਾਰੇ ਓਪੀਡੀ ਸੇਵਾਵਾਂ ਬੰਦ ਕੀਤੀਆਂ ਗਈਆਂ, ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਅਤੇ ਜਦੋਂ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਸਾਰੇ ਡਾਕਟਰ ਨੇ ਉਹਨਾਂ ਨੂੰ ਆਪਣੀਆਂ ਸੇਵਾਵਾਂ ਦੁਬਾਰਾ ਤੋਂ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਨੇ, ਤਾਂ ਉਸ ਤੋਂ ਬਾਅਦ ਜਿਹੜੇ ਡਾਕਟਰ ਸੀ ਉਹ ਹੜਤਾਲ ਤੋਂ ਉੱਠਦੇ ਨੇ, ਆਪਣੀਆਂ ਸੇਵਾਵਾਂ ਨਿਭਾਉਣੀਆਂ ਸ਼ੁਰੂ ਕਰ ਦਿੰਦੇ ਨੇ। ਤਾਂ ਬੀਤੇ ਕੱਲ੍ਹ ਜਿਹੜਾ ਪੋਲੀਗ੍ਰਾਫ ਟੈਸਟ ਹੁੰਦਾ ਹੈ ਦੋਸ਼ੀ ਦਾ, ਜਿਸ ਦੇ ਵਿੱਚ ਉਸਨੇ ਕਬੂਲਿਆ ਕਿ ਉਸਦੇ ਵੱਲੋਂ ਹੀ ਇਹ ਘਿਨਾਉਣੀ ਹਰਕਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਸੀਬੀਆਈ ਅਤੇ ਕੇਂਦਰੀ ਫੋਰੈਂਸਿਕ ਟੀਮ ਦੇ ਮੈਂਬਰਾਂ ਨੇ 25 ਅਗਸਤ ਨੂੰ 3 ਘੰਟੇ ਤੱਕ ਸੰਜੇ ਦਾ ਪੋਲੀਗ੍ਰਾਫ ਟੈਸਟ ਕਰਵਾਇਆ। ਸੰਜੇ ਨੇ ਕਬੂਲ ਕੀਤਾ ਹੈ ਕਿ ਉਸਨੇ ਹੀ ਸਿੱਖਿਆਰਥੀ ਡਾਕਟਰ ਦੇ ਨਾਲ ਬਲਾਤਕਾਰ ਕੀਤਾ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ। ਸੰਜੇ ਨੇ ਪੋਲੀਗ੍ਰਾਫ ਟੈਸਟ ਦੌਰਾਨ ਸੀਬੀਆਈ ਨੂੰ ਦੱਸਿਆ ਕਿ ਉਸਨੇ 8 ਅਗਸਤ ਨੂੰ ਇੱਕ ਦੋਸਤ ਦੇ ਨਾਲ ਸ਼ਰਾਬ ਪੀਤੀ, ਜਿਸ ਤੋਂ ਬਾਅਦ ਉਹ ਰੈੱਡ ਲਾਈਟ ਏਰੀਆ ਦੇ ਵਿੱਚ ਗਿਆ। ਰਸਤੇ ਦੇ ਵਿੱਚ ਉਸਨੇ ਇੱਕ ਲੜਕੀ ਦੇ ਨਾਲ ਛੇੜਛਾੜ ਵੀ ਕੀਤੀ ਅਤੇ ਇਸ ਦੇ ਨਾਲ ਹੀ ਉਸਨੇ ਕਿਹਾ ਹੈ ਕਿ 4 ਵਜੇ ਜਿਹੜਾ ਉਹ ਹਸਪਤਾਲ ਦੇ ਸੈਮੀਨਾਰ ਦੇ ਵਿੱਚ ਜਿਹੜਾ ਹਾਲ ਦੇ ਵਿੱਚ ਪਹੁੰਚਦਾ ਹੈ, ਜਿੱਥੇ ਟ੍ਰੇਨੀ ਡਾਕਟਰ ਦੇ ਨਾਲ ਉਸਦੇ ਵੱਲੋਂ ਪਹਿਲਾਂ ਰੇਪ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਉਸਨੂੰ ਉਸਦਾ ਕਤਲ ਕਰ ਦਿੱਤਾ ਗਿਆ। ਤਾਂ ਸੰਜੇ ਰਾਏ ਨੇ ਜਿਹੜਾ ਆਪਣਾ ਜੁਰਮ ਕਬੂਲਿਆ, 18 ਦਿਨਾਂ ਦੇ ਬਾਅਦ ਉਸਦੇ ਵੱਲੋਂ ਇਹ ਜਿਹੜਾ ਬਿਆਨ ਦਿੱਤਾ ਗਿਆ, ਪੋਲੀਗ੍ਰਾਫ ਟੈਸਟ ਦੇ ਰਾਹੀਂ ਉਸਦੇ ਵੱਲੋਂ ਆਪਣਾ ਜੁਰਮ ਕਬੂਲਿਆ ਗਿਆ ਹੈ। ਤਾਂ ਬੇਹੱਦ ਸ਼ਰਮਸਾਰ ਘਟਨਾ ਕੋਲਕਾਤਾ ਦੇ ਅੰਦਰੋਂ ਸਾਹਮਣੇ ਆਈ ਸੀ, ਜਿੱਥੇ ਸਿੱਖਿਆਰਥੀ ਡਾਕਟਰ ਦੇ ਨਾਲ ਕਾਫੀ ਜਿਹੜਾ ਮਾੜਾ ਵਤੀਰਾ ਕੀਤਾ ਗਿਆ। ਪਹਿਲਾਂ ਉਸਦਾ ਰੇਪ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸਦਾ ਕਤਲ ਕਰ ਦਿੱਤਾ ਗਿਆ। ਤਾਂ ਉੱਥੇ ਹੀ ਹੁਣ ਜਿਹੜਾ ਮੁੱਖ ਦੋਸ਼ੀ ਸੀ, ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਦੇ ਵੱਲੋਂ ਹੀ ਹੁਣ ਆਪਣਾ ਜੁਰਮ ਜਿਹੜਾ ਕਬੂਲ ਲਿਆ ਗਿਆ।
ਕੋਲਕਾਤਾ ਰੇਪ ਅਤੇ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਮੁੱਖ ਦੋਸ਼ੀ ਸੰਜੇ ਰਾਏ ਨੇ ਆਪਣਾ ਜੁਰਮ ਕਬੂਲ ਲਿਆ। 18 ਦਿਨਾਂ ਦੇ ਬਾਅਦ ਉਸ ਦੇ ਵੱਲੋਂ ਆਪਣਾ ਜੁਰਮ ਜਿਹੜਾ ਕਬੂਲਿਆ ਗਿਆ। ਦੱਸਦੇ ਕਿ ਪੋਲੀਗ੍ਰਾਫ ਜਿਹੜਾ ਟੈਸਟ ਕਰਵਾਇਆ ਗਿਆ ਸੀਬੀਆਈ ਦੇ ਵੱਲੋਂ, ਜਿਸ ਦੇ ਵਿੱਚ ਸੰਜੇ ਰਾਏ ਨੇ ਕਬੂਲਿਆ ਕਿ ਉਸ ਦੇ ਵੱਲੋਂ ਇਹ ਹੈਵਾਨੀਅਤ ਕੀਤੀ ਗਈ ਹੈ। ਕੋਲਕਾਤਾ ਰੇਪ ਮਾਮਲਾ ਜਿਹੜਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸਦੇ ਕਿ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਕੋਲਕਾਤਾ ਦੇ ਵਿੱਚ ਵਾਪਰੀ, ਜਿੱਥੇ ਇੱਕ ਜਿਹੜੀ ਮਹਿਲਾ ਡਾਕਟਰ ਸਿਖਲਾਈ ਕਰ ਰਹੀ ਸੀ, ਉਸ ਦੇ ਨਾਲ ਜਬਰ ਜਨਾਹ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਉਸ ਮਹਿਲਾ ਡਾਕਟਰ ਦੇ ਹੱਕ ਦੇ ਵਿੱਚ ਜਿਹੜੇ ਸਾਰਾ ਦੇਸ਼ ਖੜਾ ਹੋਇਆ ਨਜ਼ਰ ਆਇਆ। ਤੇ ਉੱਥੇ ਹੀ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਿ ਮੁੱਖ ਦੋਸ਼ੀ ਸੰਜੇ ਰਾਏ ਨੇ ਆਪਣਾ ਜੁਰਮ ਕਬੂਲ ਲਿਆ। 18 ਦਿਨਾਂ ਦੇ ਬਾਅਦ ਉਸ ਦੇ ਵੱਲੋਂ ਕਿਹਾ ਗਿਆ ਕਿ ਹਾਂ, ਉਸ ਦੇ ਵੱਲੋਂ ਹੀ ਇਹ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ ਹੈ। ਪੋਲੀਗ੍ਰਾਫਿਕ ਟੈਸਟ ਹੋਇਆ, ਸੀਬੀਆਈ ਦੇ ਵੱਲੋਂ ਕਰਵਾਇਆ ਗਿਆ ਮੁੱਖ ਦੋਸ਼ੀ ਦਾ, ਜਿਸ ਦੇ ਵਿੱਚ ਉਸ ਦਾ ਕਬੂਲਨਾਮਾ ਸਾਹਮਣੇ ਆਇਆ ਹੈ। ਕੋਲਕਾਤਾ ਰੇਪ ਕਤਲ ਮਾਮਲੇ ਦੇ ਮੁੱਖ ਦੋਸ਼ੀ ਸੰਜੇ ਰਾਏ ਨੇ ਪੋਲੀਗ੍ਰਾਫ ਟੈਸਟ ਦੇ ਵਿੱਚ ਆਪਣਾ ਜੁਰਮ ਕਬੂਲ ਕਰ ਲਿਆ। ਸੰਜੇ ਨੇ ਕਿਹਾ ਕਿ ਉਹਨਾਂ ਨੇ ਸਿੱਖਿਆਰਥੀ ਡਾਕਟਰ ਦਾ ਬਲਾਤਕਾਰ ਕਰਨ ਤੋਂ ਬਾਅਦ ਕਤਲ ਕਰ ਦਿੱਤਾ। ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਉਹ ਰੈੱਡ ਲਾਈਟ ਏਰੀਆ ਦੇ ਵਿੱਚ ਗਿਆ ਸੀ। ਰਸਤੇ ਦੇ ਵਿੱਚ ਉਸਨੇ ਇੱਕ ਲੜਕੀ ਦੇ ਨਾਲ ਛੇੜਛਾੜ ਵੀ ਕੀਤੀ ਤੇ ਉਸਨੇ ਉਸ ਦਿਨ ਸ਼ਰਾਬ ਪੀਤੀ ਹੋਈ ਸੀ। ਤਾਂ ਇੰਡੀਆ ਟੂਡੇ ਦੀ ਰਿਪੋਰਟ ਮੁਤਾਬਿਕ ਸੰਜੇ ਨੇ ਕਿਹਾ ਕਿ ਸਾਰੀਆਂ ਗੱਲਾਂ ਇੱਕ ਦਿਨ ਪਹਿਲਾਂ 25 ਅਗਸਤ ਨੂੰ ਪੋਲੀਗ੍ਰਾਫੀ ਟੈਸਟ ਦੇ ਵਿੱਚ ਕਹੀਆਂ ਗਈਆਂ ਨੇ। ਪੁਲਿਸ ਹਿਰਾਸਤ ਦੇ ਵਿੱਚ ਵੀ ਸੰਜੇ ਨੇ ਬਲਾਤਕਾਰ ਅਤੇ ਕਤਲ ਦੀ ਗੱਲ ਕਬੂਲੀ ਸੀ, ਪਰ ਸੰਜੇ ਦਾ ਇਹ ਕਬੂਲਨਾਮਾ ਕਤਲ ਅਤੇ ਬਲਾਤਕਾਰ ਦੇ 18 ਦਿਨਾਂ ਦੇ ਬਾਅਦ ਆਇਆ। 8 ਅਤੇ 9 ਅਗਸਤ ਦੀ ਰਾਤ ਨੂੰ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਇੱਕ ਸਿੱਖਿਆਰਥੀ ਡਾਕਟਰ ਦੇ ਨਾਲ ਬਲਾਤਕਾਰ ਕਰਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ 9 ਅਗਸਤ ਦੀ ਸਵੇਰ ਨੂੰ ਮੈਡੀਕਲ ਕਾਲਜ ਦੇ ਸੈਮੀਨਾਰ ਹਾਲ ਦੇ ਵਿੱਚ ਉਸੀ ਮਹਿਲਾ ਡਾਕਟਰ ਦੀ ਜਿਹੜੀ ਲਾਸ਼ ਬਰਾਮਦ ਹੁੰਦੀ ਹੈ, ਜਿਸ ਤੋਂ ਬਾਅਦ ਦੇਸ਼ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਜਿਹੜਾ ਰੋਸ ਦੇਖਣ ਨੂੰ ਮਿਲਿਆ। ਕਈ ਦਿਨਾਂ ਦੇ ਤੱਕ ਜਿਹੜੇ ਸਾਰੇ ਓਪੀਡੀ ਸੇਵਾਵਾਂ ਬੰਦ ਕੀਤੀਆਂ ਗਈਆਂ, ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਅਤੇ ਜਦੋਂ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਸਾਰੇ ਡਾਕਟਰ ਨੇ ਉਹਨਾਂ ਨੂੰ ਆਪਣੀਆਂ ਸੇਵਾਵਾਂ ਦੁਬਾਰਾ ਤੋਂ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਨੇ, ਤਾਂ ਉਸ ਤੋਂ ਬਾਅਦ ਜਿਹੜੇ ਡਾਕਟਰ ਸੀ ਉਹ ਹੜਤਾਲ ਤੋਂ ਉੱਠਦੇ ਨੇ, ਆਪਣੀਆਂ ਸੇਵਾਵਾਂ ਨਿਭਾਉਣੀਆਂ ਸ਼ੁਰੂ ਕਰ ਦਿੰਦੇ ਨੇ। ਤਾਂ ਬੀਤੇ ਕੱਲ੍ਹ ਜਿਹੜਾ ਪੋਲੀਗ੍ਰਾਫ ਟੈਸਟ ਹੁੰਦਾ ਹੈ ਦੋਸ਼ੀ ਦਾ, ਜਿਸ ਦੇ ਵਿੱਚ ਉਸਨੇ ਕਬੂਲਿਆ ਕਿ ਉਸਦੇ ਵੱਲੋਂ ਹੀ ਇਹ ਘਿਨਾਉਣੀ ਹਰਕਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਸੀਬੀਆਈ ਅਤੇ ਕੇਂਦਰੀ ਫੋਰੈਂਸਿਕ ਟੀਮ ਦੇ ਮੈਂਬਰਾਂ ਨੇ 25 ਅਗਸਤ ਨੂੰ 3 ਘੰਟੇ ਤੱਕ ਸੰਜੇ ਦਾ ਪੋਲੀਗ੍ਰਾਫ ਟੈਸਟ ਕਰਵਾਇਆ। ਸੰਜੇ ਨੇ ਕਬੂਲ ਕੀਤਾ ਹੈ ਕਿ ਉਸਨੇ ਹੀ ਸਿੱਖਿਆਰਥੀ ਡਾਕਟਰ ਦੇ ਨਾਲ ਬਲਾਤਕਾਰ ਕੀਤਾ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ। ਸੰਜੇ ਨੇ ਪੋਲੀਗ੍ਰਾਫ ਟੈਸਟ ਦੌਰਾਨ ਸੀਬੀਆਈ ਨੂੰ ਦੱਸਿਆ ਕਿ ਉਸਨੇ 8 ਅਗਸਤ ਨੂੰ ਇੱਕ ਦੋਸਤ ਦੇ ਨਾਲ ਸ਼ਰਾਬ ਪੀਤੀ, ਜਿਸ ਤੋਂ ਬਾਅਦ ਉਹ ਰੈੱਡ ਲਾਈਟ ਏਰੀਆ ਦੇ ਵਿੱਚ ਗਿਆ। ਰਸਤੇ ਦੇ ਵਿੱਚ ਉਸਨੇ ਇੱਕ ਲੜਕੀ ਦੇ ਨਾਲ ਛੇੜਛਾੜ ਵੀ ਕੀਤੀ ਅਤੇ ਇਸ ਦੇ ਨਾਲ ਹੀ ਉਸਨੇ ਕਿਹਾ ਹੈ ਕਿ 4 ਵਜੇ ਜਿਹੜਾ ਉਹ ਹਸਪਤਾਲ ਦੇ ਸੈਮੀਨਾਰ ਦੇ ਵਿੱਚ ਜਿਹੜਾ ਹਾਲ ਦੇ ਵਿੱਚ ਪਹੁੰਚਦਾ ਹੈ, ਜਿੱਥੇ ਟ੍ਰੇਨੀ ਡਾਕਟਰ ਦੇ ਨਾਲ ਉਸਦੇ ਵੱਲੋਂ ਪਹਿਲਾਂ ਰੇਪ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਉਸਨੂੰ ਉਸਦਾ ਕਤਲ ਕਰ ਦਿੱਤਾ ਗਿਆ। ਤਾਂ ਸੰਜੇ ਰਾਏ ਨੇ ਜਿਹੜਾ ਆਪਣਾ ਜੁਰਮ ਕਬੂਲਿਆ, 18 ਦਿਨਾਂ ਦੇ ਬਾਅਦ ਉਸਦੇ ਵੱਲੋਂ ਇਹ ਜਿਹੜਾ ਬਿਆਨ ਦਿੱਤਾ ਗਿਆ, ਪੋਲੀਗ੍ਰਾਫ ਟੈਸਟ ਦੇ ਰਾਹੀਂ ਉਸਦੇ ਵੱਲੋਂ ਆਪਣਾ ਜੁਰਮ ਕਬੂਲਿਆ ਗਿਆ ਹੈ। ਤਾਂ ਬੇਹੱਦ ਸ਼ਰਮਸਾਰ ਘਟਨਾ ਕੋਲਕਾਤਾ ਦੇ ਅੰਦਰੋਂ ਸਾਹਮਣੇ ਆਈ ਸੀ, ਜਿੱਥੇ ਸਿੱਖਿਆਰਥੀ ਡਾਕਟਰ ਦੇ ਨਾਲ ਕਾਫੀ ਜਿਹੜਾ ਮਾੜਾ ਵਤੀਰਾ ਕੀਤਾ ਗਿਆ। ਪਹਿਲਾਂ ਉਸਦਾ ਰੇਪ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸਦਾ ਕਤਲ ਕਰ ਦਿੱਤਾ ਗਿਆ। ਤਾਂ ਉੱਥੇ ਹੀ ਹੁਣ ਜਿਹੜਾ ਮੁੱਖ ਦੋਸ਼ੀ ਸੀ, ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਦੇ ਵੱਲੋਂ ਹੀ ਹੁਣ ਆਪਣਾ ਜੁਰਮ ਜਿਹੜਾ ਕਬੂਲ ਲਿਆ ਗਿਆ। ਕੋਲਕਾਤਾ ਰੇਪ ਅਤੇ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਮੁੱਖ ਦੋਸ਼ੀ ਸੰਜੇ ਰਾਏ ਨੇ ਆਪਣਾ ਜੁਰਮ ਕਬੂਲ ਲਿਆ। 18 ਦਿਨਾਂ ਦੇ ਬਾਅਦ ਉਸ ਦੇ ਵੱਲੋਂ ਆਪਣਾ ਜੁਰਮ ਜਿਹੜਾ ਕਬੂਲਿਆ ਗਿਆ। ਦੱਸਦੇ ਕਿ ਪੋਲੀਗ੍ਰਾਫ ਜਿਹੜਾ ਟੈਸਟ ਕਰਵਾਇਆ ਗਿਆ ਸੀਬੀਆਈ ਦੇ ਵੱਲੋਂ, ਜਿਸ ਦੇ ਵਿੱਚ ਸੰਜੇ ਰਾਏ ਨੇ ਕਬੂਲਿਆ ਕਿ ਉਸ ਦੇ ਵੱਲੋਂ ਇਹ ਹੈਵਾਨੀਅਤ ਕੀਤੀ ਗਈ ਹੈ। ਕੋਲਕਾਤਾ ਰੇਪ ਮਾਮਲਾ ਜਿਹੜਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸਦੇ ਕਿ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਕੋਲਕਾਤਾ ਦੇ ਵਿੱਚ ਵਾਪਰੀ, ਜਿੱਥੇ ਇੱਕ ਜਿਹੜੀ ਮਹਿਲਾ ਡਾਕਟਰ ਸਿਖਲਾਈ ਕਰ ਰਹੀ ਸੀ, ਉਸ ਦੇ ਨਾਲ ਜਬਰ ਜਨਾਹ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਉਸ ਮਹਿਲਾ ਡਾਕਟਰ ਦੇ ਹੱਕ ਦੇ ਵਿੱਚ ਜਿਹੜੇ ਸਾਰਾ ਦੇਸ਼ ਖੜਾ ਹੋਇਆ ਨਜ਼ਰ ਆਇਆ। ਤੇ ਉੱਥੇ ਹੀ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਿ ਮੁੱਖ ਦੋਸ਼ੀ ਸੰਜੇ ਰਾਏ ਨੇ ਆਪਣਾ ਜੁਰਮ ਕਬੂਲ ਲਿਆ। 18 ਦਿਨਾਂ ਦੇ ਬਾਅਦ ਉਸ ਦੇ ਵੱਲੋਂ ਕਿਹਾ ਗਿਆ ਕਿ ਹਾਂ, ਉਸ ਦੇ ਵੱਲੋਂ ਹੀ ਇਹ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ ਹੈ। ਪੋਲੀਗ੍ਰਾਫਿਕ ਟੈਸਟ ਹੋਇਆ, ਸੀਬੀਆਈ ਦੇ ਵੱਲੋਂ ਕਰਵਾਇਆ ਗਿਆ ਮੁੱਖ ਦੋਸ਼ੀ ਦਾ, ਜਿਸ ਦੇ ਵਿੱਚ ਉਸ ਦਾ ਕਬੂਲਨਾਮਾ ਸਾਹਮਣੇ ਆਇਆ ਹੈ। ਕੋਲਕਾਤਾ ਰੇਪ ਕਤਲ ਮਾਮਲੇ ਦੇ ਮੁੱਖ ਦੋਸ਼ੀ ਸੰਜੇ ਰਾਏ ਨੇ ਪੋਲੀਗ੍ਰਾਫ ਟੈਸਟ ਦੇ ਵਿੱਚ ਆਪਣਾ ਜੁਰਮ ਕਬੂਲ ਕਰ ਲਿਆ। ਸੰਜੇ ਨੇ ਕਿਹਾ ਕਿ ਉਹਨਾਂ ਨੇ ਸਿੱਖਿਆਰਥੀ ਡਾਕਟਰ ਦਾ ਬਲਾਤਕਾਰ ਕਰਨ ਤੋਂ ਬਾਅਦ ਕਤਲ ਕਰ ਦਿੱਤਾ। ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਉਹ ਰੈੱਡ ਲਾਈਟ ਏਰੀਆ ਦੇ ਵਿੱਚ ਗਿਆ ਸੀ। ਰਸਤੇ ਦੇ ਵਿੱਚ ਉਸਨੇ ਇੱਕ ਲੜਕੀ ਦੇ ਨਾਲ ਛੇੜਛਾੜ ਵੀ ਕੀਤੀ ਤੇ ਉਸਨੇ ਉਸ ਦਿਨ ਸ਼ਰਾਬ ਪੀਤੀ ਹੋਈ ਸੀ। ਤਾਂ ਇੰਡੀਆ ਟੂਡੇ ਦੀ ਰਿਪੋਰਟ ਮੁਤਾਬਿਕ ਸੰਜੇ ਨੇ ਕਿਹਾ ਕਿ ਸਾਰੀਆਂ ਗੱਲਾਂ ਇੱਕ ਦਿਨ ਪਹਿਲਾਂ 25 ਅਗਸਤ ਨੂੰ ਪੋਲੀਗ੍ਰਾਫੀ ਟੈਸਟ ਦੇ ਵਿੱਚ ਕਹੀਆਂ ਗਈਆਂ ਨੇ। ਪੁਲਿਸ ਹਿਰਾਸਤ ਦੇ ਵਿੱਚ ਵੀ ਸੰਜੇ ਨੇ ਬਲਾਤਕਾਰ ਅਤੇ ਕਤਲ ਦੀ ਗੱਲ ਕਬੂਲੀ ਸੀ, ਪਰ ਸੰਜੇ ਦਾ ਇਹ ਕਬੂਲਨਾਮਾ ਕਤਲ ਅਤੇ ਬਲਾਤਕਾਰ ਦੇ 18 ਦਿਨਾਂ ਦੇ ਬਾਅਦ ਆਇਆ। 8 ਅਤੇ 9 ਅਗਸਤ ਦੀ ਰਾਤ ਨੂੰ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਇੱਕ ਸਿੱਖਿਆਰਥੀ ਡਾਕਟਰ ਦੇ ਨਾਲ ਬਲਾਤਕਾਰ ਕਰਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ 9 ਅਗਸਤ ਦੀ ਸਵੇਰ ਨੂੰ ਮੈਡੀਕਲ ਕਾਲਜ ਦੇ ਸੈਮੀਨਾਰ ਹਾਲ ਦੇ ਵਿੱਚ ਉਸੀ ਮਹਿਲਾ ਡਾਕਟਰ ਦੀ ਜਿਹੜੀ ਲਾਸ਼ ਬਰਾਮਦ ਹੁੰਦੀ ਹੈ, ਜਿਸ ਤੋਂ ਬਾਅਦ ਦੇਸ਼ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਜਿਹੜਾ ਰੋਸ ਦੇਖਣ ਨੂੰ ਮਿਲਿਆ। ਕਈ ਦਿਨਾਂ ਦੇ ਤੱਕ ਜਿਹੜੇ ਸਾਰੇ ਓਪੀਡੀ ਸੇਵਾਵਾਂ ਬੰਦ ਕੀਤੀਆਂ ਗਈਆਂ, ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਅਤੇ ਜਦੋਂ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਸਾਰੇ ਡਾਕਟਰ ਨੇ ਉਹਨਾਂ ਨੂੰ ਆਪਣੀਆਂ ਸੇਵਾਵਾਂ ਦੁਬਾਰਾ ਤੋਂ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਨੇ, ਤਾਂ ਉਸ ਤੋਂ ਬਾਅਦ ਜਿਹੜੇ ਡਾਕਟਰ ਸੀ ਉਹ ਹੜਤਾਲ ਤੋਂ ਉੱਠਦੇ ਨੇ, ਆਪਣੀਆਂ ਸੇਵਾਵਾਂ ਨਿਭਾਉਣੀਆਂ ਸ਼ੁਰੂ ਕਰ ਦਿੰਦੇ ਨੇ। ਤਾਂ ਬੀਤੇ ਕੱਲ੍ਹ ਜਿਹੜਾ ਪੋਲੀਗ੍ਰਾਫ ਟੈਸਟ ਹੁੰਦਾ ਹੈ ਦੋਸ਼ੀ ਦਾ, ਜਿਸ ਦੇ ਵਿੱਚ ਉਸਨੇ ਕਬੂਲਿਆ ਕਿ ਉਸਦੇ ਵੱਲੋਂ ਹੀ ਇਹ ਘਿਨੌਣੀ ਹਰਕਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਸੀਬੀਆਈ ਅਤੇ ਕੇਂਦਰੀ ਫੋਰੈਂਸਿਕ ਟੀਮ ਦੇ ਮੈਂਬਰਾਂ ਨੇ 25 ਅਗਸਤ ਨੂੰ 3 ਘੰਟੇ ਤੱਕ ਸੰਜੇ ਦਾ ਪੋਲੀਗ੍ਰਾਫ ਟੈਸਟ ਕਰਵਾਇਆ। ਸੰਜੇ ਨੇ ਕਬੂਲ ਕੀਤਾ ਹੈ ਕਿ ਉਸਨੇ ਹੀ ਸਿੱਖਿਆਰਥੀ ਡਾਕਟਰ ਦੇ ਨਾਲ ਬਲਾਤਕਾਰ ਕੀਤਾ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ। ਸੰਜੇ ਨੇ ਪੋਲੀਗ੍ਰਾਫ ਟੈਸਟ ਦੌਰਾਨ ਸੀਬੀਆਈ ਨੂੰ ਦੱਸਿਆ ਕਿ ਉਸਨੇ 8 ਅਗਸਤ ਨੂੰ ਇੱਕ ਦੋਸਤ ਦੇ ਨਾਲ ਸ਼ਰਾਬ ਪੀਤੀ, ਜਿਸ ਤੋਂ ਬਾਅਦ ਉਹ ਰੈੱਡ ਲਾਈਟ ਏਰੀਆ ਦੇ ਵਿੱਚ ਗਿਆ। ਰਸਤੇ ਦੇ ਵਿੱਚ ਉਸਨੇ ਇੱਕ ਲੜਕੀ ਦੇ ਨਾਲ ਛੇੜਛਾੜ ਵੀ ਕੀਤੀ ਅਤੇ ਇਸ ਦੇ ਨਾਲ ਹੀ ਉਸਨੇ ਕਿਹਾ ਹੈ ਕਿ 4 ਵਜੇ ਜਿਹੜਾ ਉਹ ਹਸਪਤਾਲ ਦੇ ਸੈਮੀਨਾਰ ਦੇ ਵਿੱਚ ਜਿਹੜਾ ਹਾਲ ਦੇ ਵਿੱਚ ਪਹੁੰਚਦਾ ਹੈ, ਜਿੱਥੇ ਟ੍ਰੇਨੀ ਡਾਕਟਰ ਦੇ ਨਾਲ ਉਸਦੇ ਵੱਲੋਂ ਪਹਿਲਾਂ ਰੇਪ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਉਸਨੂੰ ਉਸਦਾ ਕਤਲ ਕਰ ਦਿੱਤਾ ਗਿਆ। ਤਾਂ ਸੰਜੇ ਰਾਏ ਨੇ ਜਿਹੜਾ ਆਪਣਾ ਜੁਰਮ ਕਬੂਲਿਆ, 18 ਦਿਨਾਂ ਦੇ ਬਾਅਦ ਉਸਦੇ ਵੱਲੋਂ ਇਹ ਜਿਹੜਾ ਬਿਆਨ ਦਿੱਤਾ ਗਿਆ, ਪੋਲੀਗ੍ਰਾਫ ਟੈਸਟ ਦੇ ਰਾਹੀਂ ਉਸਦੇ ਵੱਲੋਂ ਆਪਣਾ ਜੁਰਮ ਕਬੂਲਿਆ ਗਿਆ। ਤਾਂ ਬੇਹੱਦ ਸ਼ਰਮਸਾਰ ਘਟਨਾ ਕੋਲਕਾਤਾ ਦੇ ਅੰਦਰੋਂ ਸਾਹਮਣੇ ਆਈ ਸੀ, ਜਿੱਥੇ ਸਿੱਖਿਆਰਥੀ ਡਾਕਟਰ ਦੇ ਨਾਲ ਕਾਫੀ ਜਿਹੜਾ ਮਾੜਾ ਵਤੀਰਾ ਕੀਤਾ ਗਿਆ। ਪਹਿਲਾਂ ਉਸਦਾ ਰੇਪ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸਦਾ ਕਤਲ ਕਰ ਦਿੱਤਾ ਗਿਆ। ਤਾਂ ਉੱਥੇ ਹੀ ਹੁਣ ਜਿਹੜਾ ਮੁੱਖ ਦੋਸ਼ੀ ਸੀ, ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਦੇ ਵੱਲੋਂ ਹੀ ਹੁਣ ਆਪਣਾ ਜੁਰਮ ਜਿਹੜਾ ਕਬੂਲ ਲਿਆ ਗਿਆ। ਕੋਲਕਾਤਾ ਰੇਪ ਅਤੇ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਮੁੱਖ ਦੋਸ਼ੀ ਸੰਜੇ ਰਾਏ ਨੇ ਆਪਣਾ ਜੁਰਮ ਕਬੂਲ ਲਿਆ। 18 ਦਿਨਾਂ ਦੇ ਬਾਅਦ ਉਸ ਦੇ ਵੱਲੋਂ ਆਪਣਾ ਜੁਰਮ ਜਿਹੜਾ ਕਬੂਲਿਆ ਗਿਆ। ਦੱਸਦੇ ਕਿ ਪੋਲੀਗ੍ਰਾਫ ਜਿਹੜਾ ਟੈਸਟ ਕਰਵਾਇਆ ਗਿਆ ਸੀਬੀਆਈ ਦੇ ਵੱਲੋਂ, ਜਿਸ ਦੇ ਵਿੱਚ ਸੰਜੇ ਰਾਏ ਨੇ ਕਬੂਲਿਆ ਕਿ ਉਸ ਦੇ ਵੱਲੋਂ ਇਹ ਹੈਵਾਨੀਅਤ ਕੀਤੀ ਗਈ ਹੈ। ਕੋਲਕਾਤਾ ਰੇਪ ਮਾਮਲਾ ਜਿਹੜਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸਦੇ ਕਿ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਕੋਲਕਾਤਾ ਦੇ ਵਿੱਚ ਵਾਪਰੀ, ਜਿੱਥੇ ਇੱਕ ਜਿਹੜੀ ਮਹਿਲਾ ਡਾਕਟਰ ਸਿਖਲਾਈ ਕਰ ਰਹੀ ਸੀ, ਉਸ ਦੇ ਨਾਲ ਜਬਰ ਜਨਾਹ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਉਸ ਮਹਿਲਾ ਡਾਕਟਰ ਦੇ ਹੱਕ ਦੇ ਵਿੱਚ ਜਿਹੜੇ ਸਾਰਾ ਦੇਸ਼ ਖੜਾ ਹੋਇਆ ਨਜ਼ਰ ਆਇਆ। ਤੇ ਉੱਥੇ ਹੀ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਿ ਮੁੱਖ ਦੋਸ਼ੀ ਸੰਜੇ ਰਾਏ ਨੇ ਆਪਣਾ ਜੁਰਮ ਕਬੂਲ ਲਿਆ। 18 ਦਿਨਾਂ ਦੇ ਬਾਅਦ ਉਸ ਦੇ ਵੱਲੋਂ ਕਿਹਾ ਗਿਆ ਕਿ ਹਾਂ, ਉਸ ਦੇ ਵੱਲੋਂ ਹੀ ਇਹ ਕਾਨੂੰਨੀ ਹਰਕਤ ਨੂੰ ਅੰਜਾਮ ਦਿੱਤਾ ਗਿਆ ਹੈ। ਪੋਲੀਗ੍ਰਾਫਿਕ ਟੈਸਟ ਹੋਇਆ, ਸੀਬੀਆਈ ਦੇ ਵੱਲੋਂ ਕਰਵਾਇਆ ਗਿਆ ਮੁੱਖ ਦੋਸ਼ੀ ਦਾ, ਜਿਸ ਦੇ ਵਿੱਚ ਉਸ ਦਾ ਕਬੂਲਨਾਮਾ ਸਾਹਮਣੇ ਆਇਆ ਹੈ। ਕੋਲਕਾਤਾ ਰੇਪ ਕਤਲ ਮਾਮਲੇ ਦੇ ਮੁੱਖ ਦੋਸ਼ੀ ਸੰਜੇ ਰਾਏ ਨੇ ਪੋਲੀਗ੍ਰਾਫ ਟੈਸਟ ਦੇ ਵਿੱਚ ਆਪਣਾ ਜੁਰਮ ਕਬੂਲ ਕਰ ਲਿਆ। ਸੰਜੇ ਨੇ ਕਿਹਾ ਕਿ ਉਹਨਾਂ ਨੇ ਸਿੱਖਿਆਰਥੀ ਡਾਕਟਰ ਦਾ ਬਲਾਤਕਾਰ ਕਰਨ ਤੋਂ ਬਾਅਦ ਕਤਲ ਕਰ ਦਿੱਤਾ। ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਉਹ ਰੈੱਡ ਲਾਈਟ ਏਰੀਆ ਦੇ ਵਿੱਚ ਗਿਆ ਸੀ। ਰਸਤੇ ਦੇ ਵਿੱਚ ਉਸਨੇ ਇੱਕ ਲੜਕੀ ਦੇ ਨਾਲ ਛੇੜਛਾੜ ਵੀ ਕੀਤੀ ਤੇ ਉਸਨੇ ਉਸ ਦਿਨ ਸ਼ਰਾਬ ਪੀਤੀ ਹੋਈ ਸੀ। ਤਾਂ ਇੰਡੀਆ ਟੂਡੇ ਦੀ ਰਿਪੋਰਟ ਮੁਤਾਬਿਕ ਸੰਜੇ ਨੇ ਕਿਹਾ ਕਿ ਸਾਰੀਆਂ ਗੱਲਾਂ ਇੱਕ ਦਿਨ ਪਹਿਲਾਂ 25 ਅਗਸਤ ਨੂੰ ਪੋਲੀਗ੍ਰਾਫੀ ਟੈਸਟ ਦੇ ਵਿੱਚ ਕਹੀਆਂ ਗਈਆਂ ਨੇ। ਪੁਲਿਸ ਹਿਰਾਸਤ ਦੇ ਵਿੱਚ ਵੀ ਸੰਜੇ ਨੇ ਬਲਾਤਕਾਰ ਅਤੇ ਕਤਲ ਦੀ ਗੱਲ ਕਬੂਲੀ ਸੀ, ਪਰ ਸੰਜੇ ਦਾ ਇਹ ਕਬੂਲਨਾਮਾ ਕਤਲ ਅਤੇ ਬਲਾਤਕਾਰ ਦੇ 18 ਦਿਨਾਂ ਦੇ ਬਾਅਦ ਆਇਆ। 8 ਅਤੇ 9 ਅਗਸਤ ਦੀ ਰਾਤ ਨੂੰ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਇੱਕ ਸਿੱਖਿਆਰਥੀ ਡਾਕਟਰ ਦੇ ਨਾਲ ਬਲਾਤਕਾਰ ਕਰਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ 9 ਅਗਸਤ ਦੀ ਸਵੇਰ ਨੂੰ